ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਨਾਲੇ ਤੁਹਾਡਾ ਬਹੁਤ ਬਹੁਤ ਦਿਲ ਤੋਂ ਧੰਨਵਾਦ, ਤੁਸੀਂ ਇੰਨਾ ਵੀਡੀਓ ਨੂੰ ਪਿਆਰ ਦਿੰਦੇ ਆ ਤੇ ਇੰਨਾ ਰਿਸਪੌਂਸ, ਇਹ ਸਾਰੀ ਵਿਸ਼ਵਾਸ ਦੀ ਗੱਲ ਹੈ ਜੀ। ਤੇ ਬਾਕੀ ਜਿਹੜੀ ਆਪਾਂ ਨੇ ਕੱਲ ਵੀਡੀਓ ਪਾਈ ਸੀ ਕਾਟਨ ਦੀ ਸੇਲ, ਹਨਾ, ਉਹ ਸੇਲ, ਉਹ ਵਾਲੇ ਸੂਟ ਹੁਣ ਦੁਬਾਰਾ ਨਹੀਂ ਮਿਲੇਂਗੇ। ਕੱਲ ਕਾਫੀ ਜ਼ਿਆਦਾ ਡਿਮਾਂਡ ਰਹੀ ਹੈ, 92, 93, 94, ਲਾਸਟ ਦੇ ਕੁਝ ਤਿੰਨ ਚਾਰ ਸੂਟ ਸੀ, ਬਹੁਤ ਮੋਸਟ ਡਿਮਾਂਡਡ ਰਹੇ ਹੈ। ਕਾਫੀ ਅੱਛੇ ਕਸਟਮਰਸ ਨੇ ਬਾਰ-ਬਾਰ ਰਿਪੀਟ ਕਰਿਆ। ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਸਾਨੂੰ ਦੋ ਤਿੰਨ ਸੈੱਟ ਮਿਲੇ ਸੀ, ਉਹ ਸੋਲਡ ਆਊਟ ਹੋ ਚੁੱਕੇ ਸੀ। ਤੇ ਉਸ ਤੋਂ ਬਾਅਦ ਜੇ ਮੈਂ ਦੁਬਾਰਾ ਵੀਡੀਓ, ਤੁਸੀਂ ਸਭ ਨੇ ਬੋਲਿਆ ਤੂੰ ਦੁਬਾਰਾ ਦੁਬਾਰਾ 100 100, 200 200 ਪੀਸ ਬਣਵਾਉਂਦੀ ਹੈ, ਸਾਡੇ ਕਰਕੇ ਵੀ ਬਣਵਾਓ, ਬਹੁਤ ਖਾਸ ਕਸਟਮਰ ਹੈਗੇ ਆ ਸਾਡੇ। ਬਟ ਉਹ ਜੇ ਆਪਾਂ ਬਣਵਾਉਂਗੇ ਨਾ, ਆਪਾਂ ਨੂੰ ਮਹਿੰਗਾ ਮਿਲਣਾ ਹੈ, ਹਨਾ। ਉਹ ਅਸੀਂ ਲੈਸ ਦੀ ਵੀਡੀਓ ਪਾਈ ਸੀ, 500 600 ਰੁਪਇਆ ਉੱਚੀ ਰੇਂਜ 'ਚ ਬਣਨਾ ਆ। ਜਿੰਨੇ 'ਚ ਮੈਂ ਤੁਹਾਨੂੰ ਕੱਲ ਸੇਲ ਕੀਤਾ ਨਾ, ਇੰਨੇ 'ਚ ਮੇਰੀ ਬਣਾਈ ਵੀ ਨਹੀਂ ਪੈਣੀ ਜੇ ਮੈਂ ਦੁਬਾਰਾ ਬਣਵਾਉਂਗੀ। ਉਹ ਕੀ ਹੁੰਦਾ ਹੈ, ਕਲੀਅਰੈਂਸ ਸੇਲ ਚੱਕੀ ਹੋਈ ਸੀ ਮੈਂ ਪੂਰੀ, ਜਿੰਨਾ ਸਟਾਕ ਫੈਕਟਰੀ ਦੇ ਵਿੱਚ ਸੀ ਸਾਰਾ ਚੱਕਿਆ ਸੀ, ਇਸ ਕਰਕੇ ਸਾਨੂੰ ਰੇਟ ਘੱਟ ਮਿਲਿਆ ਸੀ। ਜੇ ਤੁਸੀਂ ਫਿਰ ਵੀ ਉਹ ਸੂਟ ਬਣਵਾਉਣਾ ਚਾਹੁੰਦੇ ਆ, ਆਪਾਂ ਬਣਵਾ ਸਕਦੇ ਹਾਂ। ਜਿੱਦਾਂ ਇਹ ਸਾਡੇ 200 200 ਸੂਟ ਆਉਂਦੇ ਨਾ, ਅਸੀਂ ਬਣਵਾ ਸਕਦੇ ਹਾਂ, ਬਟ ਉਹਨਾਂ ਵਾਸਤੇ ਤੁਹਾਨੂੰ ਜਾਂ ਤਾਂ ਐਡਵਾਂਸ ਬੁਕਿੰਗ ਜੋ ਵੀ ਹੈ ਤੁਸੀਂ ਕਰਵਾ ਸਕਦੇ ਆ ਤੇ ਤੁਹਾਨੂੰ 500 600 ਰੁਪਇਆ ਐਕਸਟਰਾ ਪੇ ਕਰਨਾ ਪੈਣਾ ਆ, ਤਾਂ ਉਹ ਬਣੂਗਾ, ਕਿਉਂਕਿ ਉਹ ਲੈਸ ਵਾਲੀ ਵੀਡੀਓ ਸੀ। ਤੇ ਬਾਕੀ ਜਿਹੜੀ ਵੀਡੀਓ ਦਾ ਸ਼ਾਰਟ ਲਿਸਟ ਤੁਸੀਂ ਮੰਗਵਾ ਸਕਦੇ ਆ, ਥੋੜੇ ਜਿਹੇ ਰਹਿੰਦੇ ਆ ਪੀਸ। ਤੇ ਇੱਕ ਜਿਹੜਾ ਆਪਾਂ ਨੇ ਬੇਜ ਕਲਰ ਦਾ ਸੂਟ ਪਾਇਆ ਆ, ਹਨਾ, ਉਹ ਦਿਖਾ ਦਿਓ ਇੱਕ ਵਾਰ ਬੇਜ ਕਲਰ ਦਾ ਸੂਟ। ਸੂਟ ਹੈ ਜੀ ਆਪਣਾ, ਇਹ ਸਟਿਚ ਹੋਇਆ ਹੋਇਆ ਆ, ਠੀਕ ਆ, ਕਿਸੇ ਮੈਡਮ ਦਾ ਆ। ਇਹ ਵਾਲੇ ਸੂਟ ਆਲ ਫਿਨਿਸ਼ ਆ ਹੁਣ। ਪਰਸੋਂ ਸ਼ਾਇਦ ਇਹਨਾਂ ਦੀ ਵੀਡੀਓ ਆਈ ਸੀ, ਹੈ ਨਾ, ਆਲ ਫਿਨਿਸ਼ ਆ ਜੀ। ਇਹਦੀ ਐਡਵਾਂਸ ਬੁਕਿੰਗ ਆਪਾਂ ਸਟਾਰਟ ਕਰਤੀ ਆ 200 ਰੁਪਇਆ। ਹੁਣ ਤੁਹਾਨੂੰ ਇਹ 1-1.5 ਮਹੀਨੇ ਬਾਅਦ ਸੂਟ ਮਿਲੂਗੇ। ਇਹਨਾਂ ਦੀ ਸਾਡੀ ਐਡਵਾਂਸ ਬੁਕਿੰਗ ਲਈ ਹੋਈ ਹੈ, ਇਹਨਾਂ ਦੀ ਮੈਡਮਾਂ ਨੇ ਚਾਰ ਚਾਰ ਸੂਟਾਂ ਦੀ, ਪੰਜ ਪੰਜ ਦੀ, ਇੱਕ ਇੱਕ ਮੈਡਮ ਨੇ ਲਈ ਹੋਈ ਆ ਬੁਕਿੰਗ ਆਪਾਂ ਨੇ, ਉਹ ਅਸੀਂ ਕੱਢਤੇ ਆ। ਅੱਜ ਸਾਡੇ ਕਾਊਂਟਰ ਦੇ ਉੱਪਰ 160 ਪੀਸ ਰੈਡੀ ਆ, ਠੀਕ ਹੈ ਜੀ। 40 ਪੀਸ ਆਪਣੇ ਉਹ ਹੈਗੇ ਆ, 40 42 ਪੀਸ ਜਿਨ੍ਹਾਂ ਦੀ ਆਪਣੀ ਬੁਕਿੰਗ ਸੀ। ਤੇ ਹੁਣ ਜਿਨ੍ਹਾਂ ਨੂੰ ਚਾਹੀਦਾ ਆ, ਫਟਾਫਟ ਬੁਕਿੰਗ ਕਰਾਣੀ ਹੈ। ਬਲਕਿ ਹਰੀਸ਼ ਨੂੰ ਕਈ ਕਸਟਮਰ ਪੁੱਛ ਰਹੇ ਸੀ ਕਦ ਨੂੰ ਆ ਰਹੇ ਆ, ਉਹਨਾਂ ਨੇ 15 ਦਿਨ ਦਾ ਟਾਈਮ ਦਿਆ ਹੋਇਆ ਸੀ, ਬਟ ਅਸੀਂ ਸਪੈਸ਼ਲੀ ਬੋਲ ਕੇ ਫਟਾਫਟ ਪੀਸ ਰੈਡੀ ਕਰਵਾਇਆ, ਕਈਆਂ ਨੂੰ ਵਿਆਹ ਫੰਕਸ਼ਨਾਂ ਤੋਂ ਪਹਿਲਾਂ ਚਾਹੀਦੇ ਸੀ, ਠੀਕ ਹੈ। ਸੂਟ ਬਣ ਕੇ ਆ ਗਏ ਆ ਜੀ। ਜੋ ਇਹਨਾਂ ਦੇ ਨਾਲ ਫ੍ਰੀ ਹੋਏਗਾ, ਜੋ ਵੀ ਹੋਏਗਾ, ਸਾਰਾ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੀ। ਮੋਸਟ ਡਿਮਾਂਡਡ ਸਾਡਾ ਰੋਲੈਕਸ ਫੈਬਰਿਕ ਦਾ ਸੂਟ ਹੈ, ਜੋ ਕਿ ਹੁਣ ਬਹੁਤ ਡਿਮਾਂਡ ਦੇ ਵਿੱਚ ਚੱਲ ਰਿਹਾ। ਰੋਲੈਕਸ ਫੈਬਰਿਕ ਰਾਮਟੈਕਸ ਦਾ ਪਾਰਟੀ ਵੇਅਰ ਇੱਕ ਨਵਾਂ ਬੇਸ ਇਹਨਾਂ ਨੇ ਤਿਆਰ ਕੀਤਾ ਆ। ਜਿਨ੍ਹਾਂ ਦੇ ਘਰੇ ਪਹੁੰਚਿਆ, ਇੱਕ ਡਾਕਟਰ ਮੈਡਮ ਹੈਗੀ ਹੈ ਸਾਡੀ, ਉਹ ਕਹਿੰਦੀ ਹੈ ਜਿਹੜਾ ਤੂੰ ਰੋਲੈਕਸ ਵਾਲਾ ਸੂਟ ਭੇਜਿਆ ਨਾ, ਚਿੱਤ ਖੁਸ਼ ਹੋ ਗਿਆ ਸਵੀਟੀ। ਤੇ ਉਹਨਾਂ ਨੇ ਇਹਦੇ ਨਾਲ ਦੇ ਆਪਣੇ ਤੋਂ ਸੱਤ ਸੂਟ, ਉਹ ਕਸਟਮਰ ਸੀ ਜਿਨ੍ਹਾਂ ਨੇ ਆਪਣੇ ਘਰ 'ਚ ਫੰਕਸ਼ਨ ਦੇ ਵਿੱਚ ਸੱਤੋਂ ਦੇ ਸੱਤ, ਪਤਾ ਨਹੀਂ ਦਰਾਣੀ ਜਠਾਣੀਆਂ, ਪਤਾ ਨਹੀਂ ਭੈਣਾਂ, ਉਹਨਾਂ ਨੇ ਇਕੱਠਿਆਂ ਨੇ ਇੱਕੇ ਤਰ੍ਹਾਂ ਦੇ ਸੂਟ ਲਏ ਆ, ਹਨਾ।
ਤੇ ਇਸ ਟਾਈਪ 'ਚ ਤੁਸੀਂ ਇਹਨਾਂ ਨੂੰ ਟਰਾਈ ਕਰ ਸਕਦੇ ਹੋ, ਬਹੁਤ ਅੱਛੀ ਚੀਜ਼ ਹੈ ਤੇ ਰੇਂਜ ਦੇ ਵਿੱਚ ਹੈ। ਦੇਖੋ ਜੀ, ਆਪਣਾ ਸਭ ਤੋਂ ਪਹਿਲਾ ਪੀਸ, ਪਹਿਲਾ ਤੁਹਾਡਾ ਫੇਵਰੇਟ, ਜਿਹਦੀ ਤੁਹਾਡੀ ਕਾਫੀ ਜ਼ਿਆਦਾ ਡਿਮਾਂਡ ਹੈ ਤੇ ਕਸਟਮਰ ਨੇ ਵੇਟ ਵੀ ਕੀਤਾ ਆ, ਬਟ ਆਪਾਂ ਨੇ ਫਿਰ ਵੀ ਕਾਫੀ ਜਲਦੀ ਇਹ ਸੂਟ ਰੈਡੀ ਕਰਵਾਤੇ ਆ, ਕਿਉਂਕਿ ਇੰਨੀ ਕੁ ਜ਼ਿਆਦਾ ਡਿਮਾਂਡ ਹੈ, ਮੈਨੂੰ ਨਹੀਂ ਲੱਗਦਾ ਇਹ ਕੱਲ ਤੱਕ ਸੂਟ ਬਚੇਂਗੇ, ਕਿਉਂਕਿ ਇੰਨੀ ਜ਼ਿਆਦਾ ਤਾਂ ਮੈਡਮਾਂ ਨੇ ਬੋਲਿਆ ਹੋਇਆ ਕਿ ਉਸੇ ਉਸੇ ਦਿਨ ਪੇਮੈਂਟ ਕਰਾਂਗੇ ਜਿਸ ਦਿਨ ਸੂਟ ਪਹੁੰਚ ਗਿਆ। ਲਓ ਜੀ, ਆ ਗਿਆ ਤੁਹਾਡਾ ਸੂਟ। ਪਿਓਰ ਕਰੇਬ ਦੀ ਬਾਟਮ ਹੈ, ਰੋਲੈਕਸ ਦਾ ਫੈਬਰਿਕ ਹੈ। ਇੱਕ ਤਾਂ ਹੁੰਦੀ ਹੈ ਬਰਬਰੀ, ਉਹ ਹੁੰਦੀ ਹੈ ਥੋੜੀ ਜੀ ਹਲਕੀ ਚੀਜ਼ ਕਹਿ ਸਕਦੇ ਆ। ਇਹਦੇ ਵਿੱਚ ਪ੍ਰੋਪਰ ਬੇਸ ਪਾਇਆ ਪਾਰਟੀ ਵੇਅਰ। ਕੱਪੜੇ ਦੇ ਵਿੱਚ ਰਹੇਗੀ ਸ਼ਾਈਨ, 100% ਗਰੰਟੀ ਹੈ, ਕੱਪੜਾ ਤੁਹਾਨੂੰ ਚੁਭੇਗਾ ਨਹੀਂ, ਪਾ ਕੇ ਇਹ ਨਹੀਂ ਲੱਗਦਾ ਕਿ ਤੁਸੀਂ ਪਾਰਟੀ ਵੇਅਰ ਬੇਸ ਪਾਇਆ ਹੈ। ਠੀਕ ਹੈ ਜੀ। ਇਹ ਤੁਹਾਨੂੰ ਘੇਰੇ ਤੇ ਮਿਲੇਗੀ ਐਮਬਰਾਇਡਰੀ ਬਹੁਤ ਸੋਹਣੀ, ਮਤਲਬ ਇਹੋ ਜੀ ਚੀਜ਼ ਹੈ ਵੀ ਹਰ ਏਜ ਗਰੁੱਪ ਤੇ ਸੂਟ ਕਰੇਗਾ ਇਹ ਵਾਲਾ ਸੂਟ। ਬਹੁਤ ਪਿਆਰਾ ਰੰਗ, ਸਭ ਤੋਂ ਵੱਡੀ ਗੱਲ ਉਸ ਤੋਂ ਉੱਪਰ ਜੋ ਡਿਜ਼ਾਈਨਿੰਗ ਦਈ ਹੈ। ਹੁਣ ਦੇਖੋ ਜੀ, 3 ਮੀਟਰ ਦੀ ਹੈਗੀ ਹੈ ਸ਼ਰਟ, 3 ਮੀਟਰ ਦੀ ਹੈਗੀ ਹੈ ਬਾਟਮ, ਇਹ ਰਹੇਗੀ ਬਾਜੂਆਂ। ਇੱਕ ਸੂਟ ਦਾ ਕੱਪੜਾ ਤੁਹਾਨੂੰ ਪ੍ਰੋਪਰ ਨਾਪ ਕੇ ਦਿਖਾਇਆ ਜਾਏਗਾ, ਠੀਕ ਹੈ। ਰਾਮਟੈਕਸ ਬ੍ਰਾਂਡ ਦਾ ਹੋਏਗਾ। ਇੱਥੇ ਤੁਹਾਨੂੰ ਇਹਦਾ ਪੂਰੀ ਤੇ ਮੋਹਰ ਹੋਏਗੀ ਸਾਰੇ ਸੂਟਾਂ ਦੇ ਉੱਪਰ ਆਪਣੇ ਰਾਮਟੈਕਸ ਦੀ, ਠੀਕ ਹੈ ਜੀ। ਹੁਣ ਦੇਖੋ ਕੱਪੜਾ ਇੱਥੋਂ ਚੈੱਕ ਕਰੋ, 1 ਮੀਟਰ, 2 ਮੀਟਰ, 3 ਮੀਟਰ। ਬਾਜੂਆਂ ਦੇਖੋ ਜੀ ਅਲੱਗ ਤੋਂ ਹੈ, 3 ਪਲੱਸ ਕੱਪੜਾ ਹੈ ਇਹ। ਬਾਜੂਆਂ ਜਿੱਡਾ ਮਰਜ਼ੀ ਤੁਹਾਡਾ ਸਾਈਜ਼ ਹੋਵੇ। 3 ਮੀਟਰ ਹੋ ਗਈ ਸ਼ਰਟ। ਅੱਗੇ ਆ ਜਾਓ ਬੋਟਮ ਤੇ, 1 ਮੀਟਰ, 2 ਮੀਟਰ, 3 ਮੀਟਰ। ਹਮੇਸ਼ਾ 3 ਪਲੱਸ ਹੁੰਦੀ ਹੈ ਸਲਵਾਰ, ਠੀਕ ਹੈ ਜੀ। ਪ੍ਰੋਪਰ ਤੁਹਾਨੂੰ ਪੂਰਾ ਕੱਪੜਾ, ਬਾਜੂ ਅਲੱਗ ਤੋਂ, ਇਹ ਨਹੀਂ ਤੁਸੀਂ ਕਹਿਣਾ ਕਿ ਮੇਰਾ ਬਣ ਜਾਏਗਾ, ਜਿੱਡਾ ਮਰਜ਼ੀ 30 32 ਹਿੱਪ ਤੱਕ ਵੀ ਸੂਟ ਰੈਡੀ ਹੋਣ ਵਾਲਾ ਆ, ਸਭ ਤੋਂ ਵੱਡਾ ਪਲੱਸ ਪੁਆਇੰਟ। ਹੁਣ ਦੇਖੋ ਇਸ ਪੀਸ ਦਾ ਦੁਪੱਟਾ, ਜੋ ਕਿ ਪੂਰਾ ਦੇਖਣਯੋਗ ਹੈ, ਪ੍ਰੋਪਰ ਪਾਰਟੀ ਵੇਅਰ। ਤੁਸੀਂ ਇੱਕ ਅੱਛੀ ਚੀਜ਼ ਪਾਈ ਹੁੰਦੀ ਹੈ ਨਾ, ਜੇ ਕਿਸੇ ਨੇ ਵੇਅਰ ਕਰਿਆ ਹੋਇਆ ਸ਼ਾਰਟ ਵੀ ਦੇਖਣਾ, ਆਪਾਂ ਨੇ ਸ਼ਾਰਟ ਵੀ ਪਾਇਆ ਹੋਇਆ Sweety Collections ਤੇ ਇਸ ਸੂਟ ਦਾ। ਦੇਖੋ ਜੀ, ਇਹ ਦੁਪੱਟਾ ਆ। ਜਿਹੜਾ ਇਹ ਬਾਰਡਰ ਬਣਾਇਆ ਨਾ ਚਾਰੋਂ ਪਾਸੇ ਮਹਿਰੂਨ, ਇਹਦੇ ਨਾਲ ਜੋ ਕੰਬੀਨੇਸ਼ਨ ਬਣਾਇਆ, ਹਰ ਕਿਸੇ ਦੇ ਉੱਪਰ ਸੂਟ ਕਰਦੀ ਹੈ ਇਹ ਚੀਜ਼। ਇਦਾਂ ਦੀਆਂ ਚੀਜ਼ਾਂ ਹਰ ਕਿਸੇ ਤੇ ਸੂਟ ਕਰਦੀ ਹੈ। ਇੱਥੇ ਵੀ ਹਲਕਾ ਹਲਕਾ ਜਿਹਾ ਕੰਮ, ਬਹੁਤ ਸੋਹਣੀ ਆਊਟਲਾਈਨਿੰਗ ਮਹਿਰੂਨ ਦੀ ਜੋ ਸਕਿਨ ਦੇ ਨਾਲ ਆਪਾਂ ਨੇ ਸਪੈਸ਼ਲ ਕਹਿ ਕੇ ਬਣਵਾਇਆ ਸੀ। ਇਹ ਵਾਲਾ ਸੂਟ ਕਿਧਰੋਂ ਵੀ ਨਹੀਂ ਲੱਭੇਗਾ। 140 ਸੂਟ ਆਪਣੇ ਕੋਲ ਰੈਡੀ ਹੈ, 60 ਸੂਟ ਆਪਣੇ ਨਿਕਲੇ ਹੈ, ਠੀਕ ਹੈ ਜੀ। ਇਹ ਵਾਲਾ ਸੂਟ ਹੈ, ਫਟਾਫਟ ਕਰਾਣੀ ਹੈ ਬੁਕਿੰਗ ਜਿਨ੍ਹਾਂ ਨੂੰ ਆ ਰਿਹਾ ਪਸੰਦ। ਰੇਟ ਰਹੇਗਾ 3718 ਰੁਪਏ। ਹੁਣ ਦੇਖੋ ਜੀ, ਇਹਦੇ ਨਾਲ ਤੁਹਾਨੂੰ ਇਹ ਲੇਸ ਮਿਲੂਗੀ, ਠੀਕ ਆ। ਕਿਸੇ ਨੇ ਵੀ ਲੇਸ ਲੈਣੀ ਹੈ, 3 ਮੀਟਰ ਆਪਾਂ ਇਹਦੇ ਨਾਲ ਇਹ ਲੇਸ ਦਵਾਂਗੇ। ਤੁਸੀਂ WhatsApp ਤੇ ਮੈਸੇਜ ਕਰ ਦੇਣਾ ਕਿ ਸਾਨੂੰ ਚਾਹੀਦੀ ਹੈ, ਜੋ ਲਗਵਾਉਣਾ ਚਾਹੁੰਦੇ ਆ, ਠੀਕ ਹੈ ਜੀ। ਆ ਦੇਖੋ, ਇਹ 3 ਮੀਟਰ ਦੀ ਮਹਿਰੂਨ ਕਲਰ ਦੀ ਗੋਲਡਨ ਵਿੱਚ ਉਹ ਹੈ, ਪੂਰਾ ਪਾਰਟੀ ਵੇਅਰ ਚੀਜ਼ ਬਣੇਗੀ। ਬਲਕਿ ਮੈਂ ਤਾਂ ਨਹੀਂ ਆਪਣਾ ਪਹਿਲਾਂ ਸਟਿਚ ਕਰਵਾ ਲਿਆ ਸੀ, ਮੈਂ ਦੂਜੀ ਲਗਵਾਈ ਸੀ, ਮੈਨੂੰ ਮਿਲੀ ਨਹੀਂ ਸੀ ਇਹ ਵਾਲੀ ਲੇਸ, ਹਨਾ। ਮੈਂ ਕਾਟਨ ਦੀ ਲਗਵਾਈ ਹੋਈ ਹੈ, ਪੈਂਟ ਤੇ ਮੈਂ ਪੋਟਲੀ ਲਗਾਈ ਹੋਈ ਹੈ, ਠੀਕ ਹੈ। ਬਟ ਇਹ ਲੇਸਾਂ ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਦੇ ਵਿੱਚ ਆ, ਤੁਸੀਂ ਆਪਣੀ ਬੁਕਿੰਗ ਕਰਾ ਸਕਦੇ ਆ, ਠੀਕ ਹੈ ਜੀ। 3 ਮੀਟਰ ਤੁਹਾਨੂੰ ਲੇਸ ਮਿਲੇਗੀ ਚਾਕ ਬਾਜੂ ਗਲੇ ਦੀ। ਨੰਬਰ 1, 3718 ਰੁਪਏ।
ਲਓ ਜੀ, ਜਿਨ੍ਹਾਂ ਨੂੰ ਲੇਸ ਚਾਹੀਦੀ ਹੈ 3750 ਰੁਪਇਆ ਪਾਣਾ ਆ, ਜਿਨ੍ਹਾਂ ਨੂੰ ਲੇਸ ਨਹੀਂ ਚਾਹੀਦੀ 3718 ਰੁਪਏ ਪਾਣਾ ਆ। ਲੇਸ ਦਾ ਜਿਹੜਾ ਰੇਟ ਹੈਗਾ ਆ 50 ਰੁਪਏ ਪਰ ਮੀਟਰ ਹੈ, 50-60 ਰੁਪਏ, ਬਟ ਆਪਾਂ ਤੁਹਾਨੂੰ 3 ਮੀਟਰ ਦੇ ਰਹੇ ਹਾਂ ਸਿਰਫ 30 ਰੁਪਏ ਦੇ ਵਿੱਚ। ਕਿਤੇ ਨਹੀਂ ਮਿਲੇਗੀ ਜਰੀ ਦੀ ਇੰਨੀ ਪਿਆਰੀ ਲੇਸ। ਤੁਹਾਨੂੰ ਵੀ ਪਤਾ ਹੈ 50-60 ਰੁਪਏ ਮੀਟਰ ਲੇਸ ਮਿਲਦੀ ਆ, ਠੀਕ ਹੈ ਜੀ। ਤੇ ਜੇ ਇਹਦੇ ਨਾਲ ਕੀ ਹੋਏਗਾ ਨਾ, ਸਭ ਨੂੰ ਯਾਦ ਰਹੇਗਾ ਵੀ 3750 ਰੁਪਏ ਆਏ ਆ, ਇਹਨਾਂ ਦੀ ਲੇਸ ਮਸਟ ਆ। ਕਈ ਨਹੀਂ ਲਗਵਾਉਂਦੇ, ਕਈ ਪਾਈਪਿੰਗ ਲਗਵਾਉਂਦੇ ਆ, ਇਸ ਕਰਕੇ 30 ਰੁਪਏ ਸਿਰਫ ਐਡ ਕਰੇ ਆ। ਨੰਬਰ 1। ਹੁਣ ਆਪਣੀ ਇਹਦੀ ਕੁਆਂਟੀਟੀ ਦੇਖੋ ਜੀ, ਲੈ ਭਾਵਨਾ ਨੀਚੇ ਰੱਖਦੇ ਰਹੋ। ਇੰਨਾ ਸਟਾਕ ਤੁਹਾਨੂੰ ਦਿਖਾ ਰਹੇ ਹਾਂ, ਫਿਰ ਵੀ ਇਹਦੀ ਐਡਵਾਂਸ ਬੁਕਿੰਗ ਹੋਣੀ ਹੈ। ਆਪਾਂ 100% ਸ਼ੋਰ ਹੈ, ਕਿਉਂਕਿ ਚੀਜ਼ ਹੀ ਇੰਨੀ ਗਜਬ ਬਣਾਈ ਹੈ। ਕਿਉਂਕਿ ਜਿਹੜਾ ਇਹਦੇ ਵਿੱਚ ਇਹ ਕੰਬੀਨੇਸ਼ਨ ਜਿਹਾ ਦਿਆ ਨਾ, ਦੇਖੋ ਇੱਕ ਐਨ ਲੁੱਕ ਲੱਗਦੀ ਹੈ ਪੀਸ ਦੀ, ਉੱਤੋਂ ਕੱਪੜਾ ਇੰਨਾ ਵਧੀਆ, ਸੁਪਰ ਡਿਜ਼ਾਈਨ, ਸੁਪਰ ਫੈਬਰਿਕ, 100% ਗਰੰਟੀ ਵਾਲਾ ਕੱਪੜਾ, ਠੀਕ ਹੈ ਜੀ। ਪਹਿਲੀ ਵਾਰ ਤੁਸੀਂ ਡਰਾਈ ਕਲੀਨ ਕਰਵਾ ਸਕਦੇ ਆ, ਅਦਰਵਾਈਜ਼ ਤੁਸੀਂ ਆਰਾਮ ਨਾਲ ਇਹਨੂੰ ਈਜ਼ੀ ਵਾਸ਼ ਕਰੋ। ਵੈਸੇ ਤਾਂ ਕੋਈ ਇਹਦੇ 'ਚ ਪ੍ਰੋਬਲਮ ਆਉਣ ਵਾਲਾ ਸੂਟ ਨਹੀਂ ਹੈ ਕਿ ਰੰਗ ਦਾ ਹੈ ਕੁਛ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਇਹ ਪੂਰੇ ਆਪਣੇ ਕੋਲ ਅੱਜ ਕਿੰਨੇ ਪੀਸ ਹੈ, ਕਿੰਨੇ ਹੈ? 160 ਪੀਸ ਹੋਏਗੇ ਜੀ ਇਹ ਵਾਲੇ। ਇਹਦੇ ਵਿੱਚ ਨਾ ਇੱਕ ਕਲਰ ਹੋਰ ਰੈਡੀ ਕਰਵਾਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਰੁਕੋ, ਪਹਿਲਾਂ ਇਹਨੂੰ ਰੱਖ ਦਾਂ। ਨੈਕਸਟ ਇਹਦੇ ਵਿੱਚ ਐਤਕੀ ਮਹਿਰੂਨ ਵੀ ਤਿਆਰ ਕਰਵਾਇਆ। ਮਹਿਰੂਨ ਵੀ ਨਾ ਰਸਟੀ ਮਹਿਰੂਨ ਜਿਹੀ ਸ਼ੇਡ ਹੈ, ਠੀਕ ਹੈ ਜੀ। ਇਹਦੇ ਵਿੱਚ ਇੱਕ ਸ਼ੇਡ ਇਹ ਤਿਆਰ ਕਰਵਾਈ ਹੈ ਰਸਟੀ ਮਹਿਰੂਨ। ਇਹਦੇ ਉੱਪਰ ਲੇਸ ਚਲੇਗੀ ਜੀ ਇਹ ਵਾਲੀ, ਇਹ ਲੱਗੀ ਹੋਈ ਹੈ ਦੁਪੱਟੇ ਤੇ। ਇਹ ਅਸੀਂ ਫ੍ਰੀ ਦੇਵਾਂਗੇ, ਇਹਦਾ ਤੁਸੀਂ ਕੋਈ ਪੇਮੈਂਟ ਨਹੀਂ ਕਰਨੀ, 3718 ਰੁਪਏ, ਠੀਕ ਹੈ ਜੀ। ਦੇਖੋ ਇੱਥੇ ਵੀ ਸੇਮ ਕਿੰਗਰੀ ਵਾਲੀ ਚੁੰਨੀ ਤੇ ਲੱਗੀ ਹੋਈ ਹੈ। ਇਹ ਤੁਹਾਨੂੰ ਹਰ ਸੂਟ ਦੇ ਨਾਲ ਕਿੰਗਰੀ ਵਾਲੀ ਲੇਸ ਮਿਲੇਗੀ, ਇਹਦਾ ਤੁਸੀਂ ਕੋਈ ਪੇਮੈਂਟ ਨਹੀਂ ਕਰਨੀ, ਫ੍ਰੀ ਮਿਲੂਗੀ ਤੁਹਾਨੂੰ ਸਾਰੀ ਮਹਿਰੂਨ ਦੇ ਨਾਲ। ਨੰਬਰ ਰਹੇਗਾ ਇਸ ਪੀਸ ਦਾ 2। ਨੰਬਰ ਕਿੱਥੇ ਹੈ? ਠੀਕ ਹੈ ਜੀ, ਇਹ 5-5 ਮੀਟਰ ਮਿਲੇਗੀ ਤੁਹਾਨੂੰ ਚਾਕਾਂ ਦੀ, ਗਲੇ ਦੀ, ਬਾਜੂ ਦੀ। ਨੰਬਰ ਰਹੇਗਾ ਇਸ ਪੀਸ ਦਾ 2। ਰੋਲੈਕਸ ਹੀ ਫੈਬਰਿਕ ਰਹੇਗਾ, ਬਹੁਤ ਅੱਛਾ ਬੇਸ ਪਾਰਟੀ ਵੇਅਰ, ਠੀਕ ਹੈ ਜੀ। ਇਹ ਫੀਲਿੰਗ ਹੈ ਕੱਪੜੇ ਦੀ, ਵਿੱਚ ਸੈਲਫ ਡੋਟ ਡੋਟ ਜਿਹਾ, ਠੀਕ ਹੈ। ਇੱਥੇ ਤੁਹਾਨੂੰ ਕੰਮ ਮਿਲ ਰਿਹਾ, ਬਹੁਤ ਸੋਹਣਾ ਜਿਹਾ ਮਹਿਰੂਨ ਸ਼ੇਡ ਆ, ਠੀਕ ਹੈ। ਇਹ ਤੁਹਾਨੂੰ ਬਾਟਮ ਮਿਲੇਗੀ, ਠੀਕ ਹੈ ਜੀ। ਜਿਹੜਾ ਰਸਟ ਸੀ ਉਹ ਮਹਾਰਾਣੀ ਜਿੰਦਾ ਦਾ ਸੀ, ਉਹ ਰਸਟ ਸੀ ਜੀ ਮਹਾਰਾਣੀ ਜਿੰਦਾ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਜ, ਉਹ ਵੀ ਆਏ ਹੋਏ ਆ 20-25 ਪੀਸ। ਅੱਜ ਜਿਹੜੇ ਸਾਡੇ ਬਹੁਤ ਮੋਸਟ ਡਿਮਾਂਡਡ ਸੂਟ ਹੈ ਸਾਰੇ ਦਿਖਾਵਾਂਗੇ। ਬਲੈਕ ਕਿਹਾ ਸੀ, ਬਲੈਕ ਵੀ ਆ ਗਈ ਜੀ। ਨੰਬਰ ਰਹੇਗਾ ਇਸ ਪੀਸ ਦਾ 2। ਤੇ ਜਿਹੜਾ ਬੈਨੀਫਿਟ ਹੈ ਉਹ ਅੱਜ ਦੀ ਵੀਡੀਓ ਦਾ ਹੀ ਰਹੇਗਾ ਲੇਸਾਂ ਵਾਲਾ, ਠੀਕ ਹੈ ਜੀ, ਅਦਰਵਾਈਜ਼ ਨਹੀਂ ਹੋਏਗਾ ਕਿਉਂਕਿ ਅੱਜ ਤਾਂ ਮੰਗਾਈ ਹੋਈਆਂ। ਦੇਖੋ ਜੀ, ਇਹ ਰਹੇਗਾ ਨੰਬਰ 2, ਬਹੁਤ ਸੋਹਣਾ ਜਿਹਾ ਸੂਟ, ਇਹ ਵੀ ਪੂਰਾ ਹਾਈ ਕਲਾਸ ਪੀਸ, ਨੰਬਰ 2। ਜਿਨ੍ਹਾਂ ਨੂੰ ਥੋੜਾ ਜਿਹਾ ਬ੍ਰਾਈਟ ਸੂਟ ਚਾਹੀਦਾ ਹੈ ਨਾ, ਤਾਂ ਇਸ ਟਾਈਪ ਤੇ ਜਾ ਸਕਦੇ ਆ ਤੁਸੀਂ। ਨੰਬਰ ਰਹੇਗਾ 2। ਜਿਹੜਾ ਇਹ ਵਾਲਾ ਸੂਟ ਹੈ ਨਾ, ਜਿਹੜਾ ਆਪਾਂ ਨੇ ਪਾਇਆ ਹੋਇਆ ਸਕਿਨ ਬੇਜ ਕਲਰ ਦਾ, ਇਹਨੂੰ ਨਾ ਤੁਸੀਂ ਸ਼ਾਰਟ ਕੁਰਤੀ ਦੇ ਨਾਲ ਨੀਚੇ ਸ਼ਰਾਰਾ, ਸਲੀਵਲੈਸ ਕੁਰਤੀ, ਬਹੁਤ ਹੈਵੀ ਡਿਜ਼ਾਈਨਰ ਪੀਸ ਇਹ ਵੀ ਬਣੇਗਾ। ਇਹ ਵੀ ਆਪਾਂ ਬਣਾ ਰਹੇ ਹਾਂ ਇੱਕ ਸੂਟ ਕਿਸੇ ਦਾ, ਸ਼ਾਰਟ ਕੁਰਤੀ ਦੇ ਨਾਲ ਹੈਵੀ ਸ਼ਰਾਰਾ, ਐਨ ਪ੍ਰੋਪਰ ਤੁਹਾਡਾ ਪਾਰਟੀ ਵੇਅਰ ਸੂਟ ਬਣੇਗਾ ਜਿਹਨੂੰ ਕਹਿੰਦੇ ਆ। ਵੀਡੀਓ ਦੇ ਵਿੱਚ ਦਿਖਾਵਾਂਗੇ ਆਪਾਂ। ਨੈਕਸਟ ਪੀਸ ਰਹੇਗਾ ਜੀ ਬਲੈਕ ਕਲਰ। ਇਹ ਮੈਂ ਤੁਹਾਨੂੰ ਕਿਹਾ ਸੀ ਇਹ ਹੋ ਗਏ ਸੀ ਖਤਮ, ਅੱਜ ਇਹਦੇ ਨਾਲ ਹੀ ਆਪਾਂ ਨੇ 20 ਸੂਟ ਇਹਦੇ ਮੰਗਵਾਏ ਹੋਏ ਆ। ਆਹ ਦੇਖੋ, ਠੀਕ ਹੈ ਜੀ, ਬਲੈਕ ਕਲਰ ਦੇ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣਾ ਬਲੈਕ ਸੂਟ। ਲਓ ਜੀ, ਨੈਕਸਟ ਆਪਣਾ ਆਏਗਾ ਬਲੈਕ ਮਹਾਰਾਣੀ ਜਿੰਦਾ। ਸ਼ਾਰਟ ਕੁਰਤੀ ਦੇ ਨਾਲ ਫਰਸ਼ੀ ਸਲਵਾਰ ਵੀ ਤੁਸੀਂ ਬਣਵਾ ਸਕਦੇ ਹੋ। ਆਪਾਂ ਨੇ ਬਣਵਾਇਆ ਹੋਇਆ ਪੈਂਟ ਪਲਾਜ਼ੋ ਸੂਟ, ਠੀਕ ਹੈ ਜੀ, ਕਿਉਂਕਿ ਥੋੜਾ ਸ਼ਾਰਟ ਕੁਰਤੀ ਦਾ ਵੀ ਟ੍ਰੈਂਡ ਹੈ, ਤੁਸੀਂ ਕਿਸੇ ਤਰ੍ਹਾਂ ਵੀ ਇਹਨੂੰ ਕੈਰੀ ਕਰ ਸਕਦੇ ਹੋ। ਦੇਖੋ, ਬਹੁਤ ਪਿਆਰਾ ਫੈਬਰਿਕ, ਬਹੁਤ ਸੋਹਣੀ ਚੀਜ਼, ਬਲੈਕ ਕਲਰ, ਠੀਕ ਹੈ ਜੀ। ਇਹਦਾ ਦੁਪੱਟਾ ਨਾ ਖੋਲਿਓ, ਮੈਂ ਹੀ ਦਿਖਾ ਦੂੰਗੀ, ਠੀਕ ਹੈ ਜੀ। ਇਹਦੇ ਨਾਲ ਇਹ ਦਹਾਂਗੇ ਬਲੈਕ ਕਲਰ ਦੀ ਲੇਸ, ਠੀਕ ਹੈ, ਭਰਪੂਰ ਮਾਤਰਾ ਦੇ ਵਿੱਚ ਲੈ ਕੇ ਆਏ ਹਾਂ। 3120 ਰੁਪਏ ਦਾ ਸੂਟ ਹੈ। ਜਿਨ੍ਹਾਂ ਨੂੰ ਲੇਸ ਨਾਲ ਚਾਹੀਦੀ ਹੈ, 3150 ਰੁਪਏ ਤੁਸੀਂ ਪੇਮੈਂਟ ਕਰਨੀ ਆ, ਠੀਕ ਹੈ ਜੀ। ਆਹ ਦੇਖੋ, ਕਿਆ ਗਜਬ ਪੀਸ ਬਣੇਗਾ ਤੁਹਾਡਾ ਬਣ ਕੇ, ਠੀਕ ਹੈ। ਤੇ ਨਾਲ ਮਿਲੇਂਗੇ ਇਹ ਬਟਨ, ਗਲੇ ਤੇ ਤੁਸੀਂ ਸਿੰਪਲ ਬਟਨ ਲਗਵਾ ਸਕਦੇ ਹੋ ਬਲੈਕ ਕਲਰ ਦੇ, ਠੀਕ ਹੈ। ਇਹ ਤੁਹਾਨੂੰ ਬਟਨ ਮਿਲਣੇ ਆ, ਠੀਕ ਹੈ ਜੀ। ਇਹ ਵੀ ਆ ਗਏ, ਉਸ ਦਿਨ ਇਹ ਖਤਮ ਹੋ ਗਏ ਸੀ, 20-25 ਸੂਟਾਂ ਨੂੰ ਆਪਾਂ ਨੇ ਕਿਹਾ ਹੋਇਆ ਸੀ, ਇਹ ਆ ਗਏ, ਹੁਣ ਨਹੀਂ ਇਹ ਆਉਂਗੇ ਜੀ। ਦੇਖੋ, ਇਹ ਰਹੇਗਾ ਇਸ ਪੀਸ ਦਾ ਦੁਪੱਟਾ, ਹਨਾ, ਫੜ ਨਾ। ਆਹ ਦੇਖੋ, ਇਸ ਟਾਈਪ ਦਾ ਹੀ ਦੁਪੱਟਾ ਹੈ। ਦੇਖੋ, ਯੈਲੋ ਇਹਦੇ ਵਿੱਚ ਬਹੁਤ ਸੋਹਣਾ, ਜਿੱਦਾਂ ਮਾਡਲ ਨੇ ਪਾਇਆ ਹੋਇਆ, ਸੇਮ ਉਸੇ ਤਰ੍ਹਾਂ ਦਾ ਦੁਪੱਟਾ ਰਹੇਗਾ। ਗਲੇ ਦੇ ਉੱਪਰ ਕੁਝ ਨਹੀਂ ਹੈ, ਸਾਈਡ ਤੇ ਬਾਰਡਰ ਬਚੇਗਾ, ਉਹਦੇ ਨਾਲ ਤੁਸੀਂ ਆਪਣੇ ਗਲੇ ਤੇ ਕਰਵਾ ਸਕਦੇ ਹੋ। ਨੰਬਰ ਰਹੇਗਾ ਇਸ ਪੀਸ ਦਾ 3, 3120 ਰੁਪਏ। ਇਹ ਜਿਹੜੇ ਨਵੇਂ ਕਸਟਮਰ ਐਡ ਹੁੰਦੇ ਨਾ, ਉਹਨਾਂ ਵਾਸਤੇ ਪੂਰੀ ਡਿਟੇਲਿੰਗ ਦੱਸ ਰਹੀ ਹਾਂ, ਨਹੀਂ ਤਾਂ ਇਹ ਸਾਡੇ ਰਿਪੀਟ ਟੂ ਰਿਪੀਟ ਕੁਆਂਟੀਟੀ ਦੇ ਵਿੱਚ ਸਟਾਕ ਆਂਦਾ ਰਹਿੰਦਾ ਆ। ਹੁਣ ਜਿਹੜਾ ਰੋਲੈਕਸ ਦਾ ਪਹਿਲਾਂ ਦਿਖਾਇਆ ਨਾ 3718 ਵਾਲਾ, ਉਹਦੇ ਵਿੱਚੋਂ ਇੱਕ ਕਲਰ ਇਹ ਵੀ ਹੈਗਾ ਜੀ। ਇਹ ਨਾ ਬਹੁਤ ਕਾਹੀ ਗ੍ਰੀਨ ਜੀ ਸ਼ੇਡ ਦਾ ਫੈਬਰਿਕ ਹੈ। ਦੇਖੋ, ਕਾਹੀ ਗ੍ਰੀਨ ਜੀ ਸ਼ੇਡ, ਦੇਖੋ, ਇਹਦਾ ਕੁਆਂਟੀਟੀ ਨਹੀਂ ਹੈ, ਇਹਦੇ ਸਾਡੇ ਕੋਲ 5-7 ਹੀ ਪੀਸ ਹੈ ਬਸ, ਹੈ ਨਾ, ਜ਼ਿਆਦਾ ਨਹੀਂ ਹੈਗੇ, ਹੈ ਨਾ। ਇਹ ਘੇਰਾ ਆ, ਠੀਕ ਹੈ ਜੀ, ਇਹ ਤੁਹਾਨੂੰ ਇੱਥੇ ਮਿਲੇਗਾ। ਇਹ ਦੇਖੋ, ਕਾਹੀ ਗ੍ਰੀਨ ਹੁੰਦਾ ਨਾ, ਬਹੁਤ ਡੀਪ ਦਿਖ ਰਿਹਾ, ਦਿਖ ਰਿਹਾ ਕਲਰ ਸਹੀ, ਜਿਸ ਤਰ੍ਹਾਂ ਨਾ ਥੋੜਾ ਜਿੱਦਾਂ ਇਹ ਲੇਸ ਵੀ ਚੱਲ ਜਾਣੀ ਹੈ ਇਹਦੇ ਉੱਪਰ, ਮਤਲਬ ਥੋੜੀ ਬਲੈਕਿਸ਼ ਗ੍ਰੀਨ ਹੁੰਦਾ ਨਾ ਜਿਹੜਾ, ਉਹ ਕਲਰ ਹੈ, ਇਹ ਵੀ ਚੱਲ ਜਾਣੀ ਹੈ ਇਹਦੇ ਉੱਪਰ ਜੇ ਤੁਸੀਂ ਲੈਣਾ ਚਾਹੁੰਦੇ ਹੋ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ 4 ਤੇ ਇਹ ਮਿਲੇਗੀ ਤੁਹਾਨੂੰ ਲੇਸ, ਚੁੰਨੀ, ਤੇ ਚੁੰਨੀ ਦੇ ਉੱਪਰ ਜਿਹੜੀ ਲੇਸ ਲੱਗੀ ਹੋਈ ਹੈ, ਇਹ ਤੁਹਾਨੂੰ ਫ੍ਰੀ ਦੇ ਦਾਂਗੇ ਜੇ ਤੁਸੀਂ ਉਹ ਲੇਸ ਨਹੀਂ ਲੈਣੀ। ਆਹ ਦੇਖੋ, ਚਾਕਾਂ ਤੇ ਲਗਾਉਣ ਵਾਸਤੇ। ਨੰਬਰ ਰਹੇਗਾ ਇਸ ਪੀਸ ਦਾ 4। ਇਹਦੇ ਤਿੰਨ ਚਾਰ ਹੀ ਪੀਸ ਹੈ ਸਾਡੇ ਕੋਲ।
ਸਾਡੇ ਬੁਟੀਕ ਦਾ ਮੋਸਟ ਡਿਮਾਂਡਡ ਸੂਟ ਇਹ ਬਣਾਇਆ ਹੋਇਆ ਸੀ ਸ਼ਾਰਟ ਕੁਰਤੀ ਦੇ ਨਾਲ ਸ਼ਰਾਰਾ ਸੂਟ। ਨੇੜੇ ਤੋਂ ਦਿਖਾਓ ਜੀ। ਨੈਕਸਟ ਰਹੇਗਾ ਆਪਣਾ ਰਸਟ ਸ਼ੇਡ। ਇਹ ਪ੍ਰੋਪਰ ਰਸਟ ਸ਼ੇਡ ਹੈ, ਜਿਨ੍ਹਾਂ ਨੂੰ ਰਸਟ ਚਾਹੀਦਾ ਜੀ। ਮਹਾਰਾਣੀ ਜਿੰਦਾ ਦੇ 20-25 ਪੀਸ ਆਏ ਆ। ਦੇਖੋ ਜੀ, ਇਹ 180 ਰੁਪਏ ਮੀਟਰ ਹੈ। ਓਰੀਜਨਲ ਕ੍ਰਿਸਟਲ ਦੀ ਲੇਸ ਆਪਾਂ ਤੁਹਾਨੂੰ ਦੇ ਰਹੇ ਹਾਂ 100 ਰੁਪਏ ਮੀਟਰ। ਜੇ ਕਿਸੇ ਨੂੰ 2 ਮੀਟਰ ਲੈਣੀ ਹੈ, ਜਿੱਦਾਂ ਮੈਂ ਆਪਣੇ ਉੱਥੇ ਸ਼ਰਾਰੇ ਸੂਟ ਤੇ ਲਗਵਾਈ ਹੋਈ ਹੈ, ਇਹ ਬਾਜੂ ਤੇ ਤੇ ਤੁਹਾਡੇ ਪੱਲੇ ਤੇ, ਠੀਕ ਹੈ ਜੀ। ਇਹ ਤੁਸੀਂ ਲਗਵਾ ਸਕਦੇ ਆ, 2 ਮੀਟਰ ਲੱਗੇਗੀ। ਇਹ ਰਹੇਗਾ ਇਹਦਾ ਦੁਪੱਟਾ, 3120 ਰੁਪਏ ਰੇਟ ਰਹੇਗਾ। ਜੇ ਤੁਸੀਂ ਲੇਸ ਲੈਂਦੇ ਹੋ ਤੇ 200 ਰੁਪਏ ਤੁਹਾਨੂੰ ਐਕਸਟਰਾ ਪੇ ਕਰਨਾ ਪੈਣਾ ਹੈ। ਨੰਬਰ ਰਹੇਗਾ 5। ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਇਹ ਤੁਹਾਨੂੰ ਅੱਜ ਸਾਰੇ ਜਿਹੜੇ ਆਪਣੇ ਬੁਟੀਕ ਦੇ ਮੋਸਟ ਡਿਮਾਂਡਡ ਸੂਟ ਹੈ ਨਾ, ਉਹ ਦਿਖਾ ਰਹੇ ਹਾਂ। ਬਸ ਇਹਦੇ ਵਿੱਚੋਂ ਜਿਹੜਾ ਕਰੀਮ ਸੂਟ ਹੈ ਨਾ, ਉਹ ਖਤਮ ਹੋ ਗਿਆ ਸਾਡਾ, ਉਹ 2 ਮਹੀਨੇ ਬਾਅਦ ਆਊਗਾ ਹੁਣ। ਨੰਬਰ ਰਹੇਗਾ 5। ਲਓ ਜੀ, ਨੈਕਸਟ ਪੀਸ ਦਿਖਾਵਾਂਗੇ ਪਿਓਰ ਕਾਂਜੀਵਰਮ ਦਾ। ਆ ਲਓ ਜੀ, ਇਹ ਹੈ ਕਾਂਜੀਵਰਮ ਦਾ ਸੂਟ। ਇੱਥੇ ਤੁਹਾਨੂੰ ਸਾਈਡ ਤੇ ਲੇਸ ਮਿਲ ਰਹੀ, ਵਰਕ ਮਿਲ ਰਿਹਾ, ਇੱਥੇ ਤੁਹਾਨੂੰ ਬਾਜੂਆਂ ਮਿਲ ਰਹੀਆਂ, ਇਹ ਮਿਲੇਗਾ ਘੇਰਾ। ਬੜਾ ਪਿਆਰਾ ਜਿਹਾ ਕਲਰ ਹੈ। ਫੋਟੋ ਦਿਖਾ ਭਾਵਨਾ ਮਾਡਲ ਦੀ। ਬਹੁਤ ਰਾਇਲ ਪੀਸ ਹੈ। ਜਿੱਦਾਂ ਤੁਸੀਂ ਫੰਕਸ਼ਨਾਂ ਤੇ ਜਾਣਾ ਹੈ ਨਾ, ਵਿਆਹ ਫੰਕਸ਼ਨਾਂ ਤੇ, ਜਿੱਦਾਂ ਕਿਸੇ ਨੂੰ ਇੱਕ ਰਾਇਲ ਜਿਹਾ ਪੀਸ ਚਾਹੀਦਾ ਆ, ਉਹੀ ਕਲਰ ਮਾਡਲ ਵਾਲਾ ਤਿਆਰ ਕਰਵਾਇਆ ਹੋਇਆ। ਸਾਡੇ ਕੋਲ ਇਹ ਸਟਾਕ ਹੈਗਾ ਬਸ ਹਲੇ, ਕਿਉਂਕਿ 100 ਪਲੱਸ ਸੂਟ ਆਏ ਸੀ ਇਹ ਵੀ। ਇਹ ਦੇਖੋ ਇਹਨਾਂ ਦੇ ਦੁਪੱਟੇ, ਬਹੁਤ ਗਜਬ ਦੁਪੱਟੇ। ਦੇਖੋ ਜੀ, ਇਹ ਰਹੇਗਾ ਇਹਦਾ ਦੁਪੱਟਾ। ਜਿਹੜੀ ਇਹ ਚੀਜ਼ ਹੈ ਨਾ ਦੁਪੱਟਿਆਂ ਤੇ, ਆਹ ਜਿਹੜੇ ਫਲਾਵਰ ਹੈ, ਬਹੁਤ ਰਾਇਲ ਲੁੱਕ ਦਿੰਦਾ ਹੈ ਪੀਸ ਨੂੰ। ਇਹਦਾ ਰੇਟ ਹੈ ਜੀ 3999, 3999 ਰੁਪਇਆ ਇਸ ਪੀਸ ਦਾ ਰੇਟ ਰਹੇਗਾ। ਜੋ ਚਾਕਾਂ ਤੇ ਕਿੰਗਰੀ ਹੈ ਗੋਲਡਨ, ਉਹ ਨਾਲ ਫ੍ਰੀ ਦਵਾਂਗੇ, ਠੀਕ ਹੈ ਜੀ। ਨੰਬਰ ਰਹਿਣ ਵਾਲਾ ਹੈ, ਨੰਬਰ ਰੱਖ ਦਾਂ? ਨਹੀਂ, ਨੰਬਰ ਰਹੇਗਾ 6, ਬਸ ਇਹੀ ਦਿਖਾਵਾਂਗੇ ਅੱਜ। ਨੰਬਰ ਰਹੇਗਾ 6। ਇਹ ਸੀ ਜੀ ਅੱਜ ਦੀ ਕਲੈਕਸ਼ਨ। ਕਿੱਦਾਂ ਦੀ ਲੱਗੀ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਆ। ਹੁਣ ਕੱਢਾਂਗੇ ਲੱਕੀ ਡਰਾਅ। ਜਿਹੜੇ ਕੱਲ ਵੀਡੀਓ ਆਪਾਂ ਨੇ ਦਿਖਾਈ ਸੀ, ਕੱਲ ਦਿਖਾਈ ਸੀ 100 ਪਲੱਸ ਸੂਟ, ਹਨਾ? 100 ਸੂਟ ਕੱਲ ਦਿਖਾਏ ਸੀ, ਅੱਜ ਦਿਖਾਏ ਆ ਸਿਰਫ 6 ਸੂਟ। ਰੀਜ਼ਨ ਇਹ ਹੈ ਕਿ ਬਹੁਤ ਹੋਚ-ਪੋਚ ਹੋਇਆ ਪਿਆ, ਬਹੁਤ ਜ਼ਿਆਦਾ ਨੀਚੇ। ਮਤਲਬ ਕਿ ਜਿਹੜੀ ਇਹ ਵੀਡੀਓ ਵੀ ਆਪਾਂ ਨੇ ਪਾਈ ਸੀ ਨਾ, ਇਹਦਾ ਵੀ ਸਾਰਾ ਸਟਾਕ ਖਤਮ ਆ, ਠੀਕ ਹੈ ਜੀ। ਇਹ ਪੂਰਾ ਫਿਨਿਸ਼ ਹੈ ਇਹ ਵਾਲਾ ਸਟਾਕ। ਹੁਣ ਜਿਹੜੀ ਆਪਣੀ ਕੱਲ ਵਾਲੀ ਵੀਡੀਓ ਪਾਈ ਹੈ, ਕੱਲ ਵਾਲੀ ਦੇ ਵੀ ਕੁਝ ਲਿਮਟਿਡ ਜਿਹਾ ਸਟਾਕ ਬਚਿਆ ਆ। ਜੇ ਕਿਸੇ ਨੂੰ 90, 93 ਵਾਲੇ ਸੂਟ ਚਾਹੀਦੇ ਆ, 500 ਰੁਪਏ ਮਹਿੰਗੇ ਮਿਲਣੇ, ਤੁਸੀਂ ਬੁਕਿੰਗ ਕਰਾ ਸਕਦੇ ਹੋ। ਦੇਖੋ ਜੀ, 4 ਫਰਵਰੀ ਦੀ ਇਹ ਵੀਡੀਓ ਹੈ ਜੀ ਆਪਣੀ, ਠੀਕ ਆ। ਇਹਦੇ ਉੱਪਰ ਕੱਢਾਂਗੇ ਆਪਾਂ ਲੱਕੀ ਡਰਾਅ ਕੱਲ ਵਾਲੀ ਵੀਡੀਓ ਦਾ। ਤਾਜੀ ਤਾਜੀ ਵੀਡੀਓ ਤੇ ਕੱਢ ਰਹੇ ਹਾਂ ਲੱਕੀ ਡਰਾਅ। ਤੁਸੀਂ ਵੀ ਜਿਹੜਾ ਅੱਜ ਦੀ ਵੀਡੀਓ ਦਾ ਸਕਰੀਨਸ਼ਾਟ ਲੈਣਾ ਆ, ਜਿਹਦਾ ਵੀ ਨਿਕਲ ਰਿਹਾ, ਅੱਜੇ ਹੀ ਭੇਜਣਾ ਆ, ਠੀਕ ਹੈ ਜੀ। ਜੇ ਤੁਸੀਂ ਕੋਈ ਸੂਟ ਪਸੰਦ ਕਰਨਾ ਹੈ, 250 ਲੈਸ ਹੋਏਗਾ। ਨਹੀਂ ਪਸੰਦ ਕਰਨਾ, ਤੁਹਾਡਾ 250 ਦਾ ਕੂਪਨ ਲੱਗੇਗਾ। ਕਦੇ ਵੀ ਤੁਸੀਂ ਸੂਟ ਪਸੰਦ ਆਂਦਾ ਆ, ਤੁਸੀਂ ਲੈ ਸਕਦੇ ਹੋ।
ਮਨਰਾਜ ਸਿੰਘ, 23 ਕਮੈਂਟ ਹੈ ਜੀ। ਆਪਣਾ ਸਕਰੀਨਸ਼ਾਟ ਲੈ ਲੈਣਾ ਜੀ ਜਿਨ੍ਹਾਂ ਦਾ ਵੀ ਹੈਗਾ ਆ, ਠੀਕ ਹੈ ਜੀ। ਅੱਜ ਆਪਾਂ ਤਿੰਨ ਲੱਕੀ ਡਰਾਅ ਕੱਢਾਂਗੇ ਕਿਉਂਕਿ ਅੱਜ ਸਾਡਾ ਮਨ ਬਹੁਤ ਖੁਸ਼ ਆ। ਕੱਲ ਤੁਸੀਂ ਬੜਾ ਰਿਸਪੌਂਸ ਦਿੱਤਾ, ਬੜਾ ਪਿਆਰ ਵੀਡੀਓ ਨੂੰ ਮਿਲਿਆ। ਨੈਕਸਟ ਵੀਡੀਓ ਇਹ ਰਹੇਗਾ ਜੀ। ਆ ਲਓ, ਸ਼ੇਅਰ ਵੀ ਕਰ ਦਿਆ ਕਰੋ ਜੀ ਵੀਡੀਓ ਨੂੰ ਨਾ, ਹੈ ਨਾ। ਮਨਜੀਤ ਕੌਰ, 39 ਕਮੈਂਟ। ਸਕਰੀਨਸ਼ਾਟ ਲੈਣਾ ਹੈ ਜੀ ਆਪਣਾ ਜਿਨ੍ਹਾਂ ਦਾ ਵੀ ਆ ਰਿਹਾ। ਲਓ ਜੀ, ਲਾਸਟ ਕੱਢਾਂਗੇ ਆਪਾਂ ਇਹ ਵਾਲਾ। ਇਹ ਸਾਰੇ ਐਮ ਐਮ ਤੋਂ ਹੀ ਨਿਕਲੇ ਅੱਜ, ਹੈ। ਇਹ ਆ ਗਿਆ ਜੀ ਮਨਦੀਪ ਸਿੰਘ। ਅੱਜ ਐਮ ਐਮ ਵਾਲੇ ਤਿੰਨ ਬੰਦੇ ਆ ਗਏ ਜੀ। 100 ਪਲੱਸ ਕਮੈਂਟ ਕਿਸੇ ਦੇ ਨਹੀਂ ਸੀ, ਪਰ ਕਿਸੇ ਦੇ 98, ਕਿਸੇ ਦੇ 33। ਚਲੋ, ਜਿੱਦਾਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਇਸੇ ਤਰ੍ਹਾਂ ਜੁੜੇ ਰਹਿਣਾ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.